ਕੰਨ ਛੱਡ ਦੇ, ਕੰਨ ਛੱਡ ਦੇ, ਕੰਨ ਨਾ ਫੜੀ ਬੱਕਰੀ ਦਾ ਇੱਥੇ।
ਲਓ ਜੀ ਵੀਰ ਜੀ, ਬੱਕਰੀ ਦੇਖ ਸਕਦੇ ਹੋ ਸੋਨੂੰ ਕੋਲੇ।
ਬਾਂਡੇ ਆ, ਬਾਂਡੇ ਬੱਕਰੀ ਦੇ ਮੂੰਹ ਛੱਡ, ਇੱਥੇ ਹੱਥ ਪਾ, ਐ ਪਾ ਹੱਥ, ਕੰਨ ਨਾ ਬੱਕਰੀ ਦਾ ਫੜੀ ਵੀਡੀਓ 'ਚ ਕਦੇ ਵੀ। ਹਾਂ ਜੀ, ਦੁਆ ਸਲਾਮ ਕਰਦੇ ਹਾਂ ਆਪਾਂ ਸਾਡੇ ਜੋ ਕਿ ਸਟਾਰ ਕਾਰ ਫਕੀਰ ਦੇ ਮੁੰਡੇ ਪਸੌੜੀਏ ਦੇ ਪੁਰਾਣੇ ਸਟਾਰ ਤੇ ਵਧੀਆ ਬੱਕਰੀਆਂ ਦੇ ਪੂਰੇ ਹੁਨਰ। ਉਰੇ ਆ ਜਾਓ ਜੀ ਸਕੂਰ ਜੀ। ਤੇ ਉਹਨਾਂ ਦੀਆਂ ਦੁਆ ਸਲਾਮਾਂ ਸਾਨੂੰ ਲੱਗੀਆਂ ਹੋਈਆਂ ਨੇ। ਬਜ਼ੁਰਗ ਤੇ ਸਾਡੇ ਗੁਰੂਆਂ ਪੀਰਾਂ ਜੋ ਅਸੀਂ ਮੰਨਦੇ ਤੇ ਉਹਨਾਂ ਨੇ ਸਾਡੀ ਬੜੀ ਕਦਰ ਕਰੀ ਹੈ ਤੇ ਅਸੀਂ ਵੀ ਉਹਨਾਂ ਦੀ ਬਹੁਤ ਕਰੀ ਹੈ। ਜਿੰਨੀ ਕੁ ਸਾਤੋਂ ਨਿਭੀ, ਉਨੀ ਕੁ ਨਿਭਾਈ ਹੈ। ਇਹਨਾਂ ਦੀਆਂ ਗੱਲਾਂ ਬਾਤਾਂ 'ਚ ਇਹਨਾਂ ਦੀਆਂ ਬੱਕਰੀਆਂ ਬਾਰੇ ਦੱਸਦੇ ਆ। ਆਹ ਬਾਈ ਸਕੂਰ ਦਾ ਮੁੰਡਾ ਸਾਡਾ ਸੋਨੂ ਪਸੌਰੀਆ, ਜਿਨ੍ਹਾਂ ਨੂੰ ਕਿ ਸਾਰੇ ਪੰਜਾਬ ਰੰਗਲੇ 'ਚ ਕੌਣ ਨਹੀਂ ਜਾਣਦਾ, ਕਿਉਂਕਿ ਵੀਰਾਂ ਦਾ ਚੈਨਲ ਵੀ ਚੱਲਦਾ ਹੈ ਤੇ ਬਾਈ ਦਾ ਨਾਮ ਵੀ ਬਹੁਤ ਬਣਿਆ ਹੈ। ਬਾਹਰ ਵੀ ਜਾ ਕੇ ਆਇਆ ਬਾਈ। ਬਾਈ ਨੇ ਬਾਹਰ ਜਾ ਕੇ ਆ ਕੇ ਧੰਦਾ ਆਪਦਾ ਬੱਕਰੀਆਂ ਤੇ ਹੀ ਕਰ ਲਿਆ ਵੀ ਬਾਹਰ ਕੁਛ ਨਹੀਂ ਹੈਗਾ ਬਾਈ, ਹੌਲੀ। ਤੇ ਅੱਜ ਬਾਈ ਸੋਨੂ ਨੇ ਆ ਬੱਕਰੀ ਵੇਚੀ ਹੈ, ਜਿਹਨੂੰ ਕਿ ਚੰਡੀਗੜ੍ਹੀਆ ਲਾਲਾ ਕਹਿੰਦੇ ਨੇ। ਲਾਲੇ ਲਵੇ ਬੱਕਰੀਆਂ ਬਹੁਤ ਨੇ, ਮੈਂ ਜਾਣਦਾ, ਬਹੁਤੇ ਵੀਰ ਤਾਂ ਜਾਣਦੇ ਨਹੀਂ ਹੋਣੇ ਵੀ, ਪਤਾ ਮੈਨੂੰ ਸਾਰਾ ਲੱਗ ਗਿਆ ਗੱਲ ਦਾ। 2.5 ਲੱਖ ਦੀ ਬੱਕਰੀ ਵਿਕੀ ਹੈ ਅੱਜ ਬਾਈ ਸੋਨੂ ਦੀ।
2.5 ਲੱਖ ਦੀ ਬੱਕਰੀ ਵਿਕੀ ਆ ਸੋਨੂੰ ਦੀ।
ਵਧਾਈਆਂ ਜੀ, ਸਾਰੇ ਮੁਲਕ ਨੇ ਵਧਾਈਆਂ ਦਿੱਤੀਆਂ ਨੇ। ਤੇ ਬਾਈ ਬਰੀਡਾਂ ਦੇ ਮੁੱਲ ਪੈਂਦੇ ਨੇ, ਔਤੀਆਂ ਲਪੁੱਤੀਆਂ ਦੇ ਮੁੱਲ ਨਹੀਂ ਪੈਂਦੇ। ਤੇ ਬੋਲ ਵੀ ਜਵਾਬ ਦਿੰਦਾ ਜਾਂਦਾ, ਟਾਈਮ ਵੀ ਥੋੜੇ ਰਹਿ ਗਿਆ, ਕਿਉਂਕਿ ਰੋਜ਼ ਦਾ ਬੋਲ ਚੱਲਦਾ ਮੇਰਾ, ਕਲਾਕਾਰਾਂ ਨੂੰ ਵੀ ਨਹੀਂ ਇੰਨੀ ਤਾਂ ਉਹ ਜਿੰਨੀ ਮੈਨੂੰ ਆਫਰ ਹੈ, ਚੱਲਦਾ ਰੋਜ਼। ਤੇ ਬਾਈ ਦੀ ਬੱਕਰੀ ਦਾ ਕੱਦ ਵਿੱਡ ਵੀ ਬਹੁਤ ਹੈ। ਮਹਾਰਾਜ ਅੱਲਾਹ ਤਾਲਾ ਇਹਨੂੰ ਪੂਰੀ ਚੜ੍ਹਦੀ ਕਲਾ 'ਚ ਰੱਖੇ, ਭਗਵਾਨ ਸੱਚੇ ਪਾਤਸ਼ਾਹ। ਤੇ ਬੱਕਰੀ ਦਿਖਾਉਣੇ ਆ, ਬੱਕਰੀ ਦਾ ਪਿੱਠਾ ਪੁੱਠਾ ਵੀ ਭਾਰੀ ਹੈ, ਚਮਕਦਾਰ ਹੈ ਤੇ ਮਾੜੀ ਮਾੜੀ ਸਿੰਗੀ ਵੀ ਇਹਦੀ ਚੱਕਵੀਂ ਹੈ ਤੇ ਸਿੰਗੀ ਵੀ ਬਹੁਤ ਵਧੀਆ ਪਤਲੀ ਸਿੰਗੀ ਹੈ ਤੇ ਕੰਨ ਵੀ ਬਹੁਤ ਹੈ, ਨਕੌੜ ਵੀ ਬਹੁਤ ਹੈ। ਇਹ ਸਾਡੀਆਂ ਬੀਟਲਾਂ ਜਿਹੜੀਆਂ ਬਣਾਈਆਂ ਹੋਈਆਂ ਨੇ ਨਾ, ਸਾਤੋਂ ਸਿੱਖ ਕੇ ਪੜ੍ਹਿਆ ਲਿਖਿਆ ਜੱਜ ਬਣ ਕੇ ਕਹਿੰਦਾ ਹੈ। 2 ਮਿੰਟ ਬਾਈ। ਆ ਲੈ ਸੋਨੂ ਵਰਗਾ, ਮੈਂ ਹੋਰ ਤੇ ਨਹੀਂ ਜਾਂਦਾ, ਸਾਡੇ ਸੋਨੂ ਵਰਗਾ ਹੀ ਕਹਿੰਦਾ ਇਹ ਤਾਂ ਜੀ ਬੀਟਲ ਹੈ। ਬੀਟਲ ਦੇ ਵਿੱਚ ਖੂਬੀਆਂ ਬਹੁਤ ਨੇ ਓਏ। ਅਸਲੀ ਬੀਟਲ ਇਹ ਹੈ, ਪਿਓਰ ਚਮਕਮਾ ਪਿੰਡਾ ਚੌਂਕਣਾ। ਸਰਦਾਰ ਜੀ, ਆਹ ਦੇਖ ਲਓ, ਝੱਗ ਵਰਗਾ, ਕੋਈ ਤੇਲ ਨਹੀਂ ਲਾਇਆ ਹੋਇਆ। ਉੱਲੀ ਪੁੱਲੀ ਨੂੰ ਟਾਂਡ ਜੇ ਪਿੰਡ ਵਾਲੇ ਨੂੰ ਕਹਿੰਦਾ ਨੀ ਜੀ ਇਹ ਬੀਟਲਾਂ ਤੇ ਕੰਮ ਕਰੋ। ਉਹ ਬੀਟਲਾਂ ਦੇ ਵਿੱਚ ਖੂਬੀਆਂ ਕਈ ਨੇ, ਤਿੰਨ ਰੰਗ ਦੀਆਂ ਬੀਟਲਾਂ ਨੇ ਖੂਬੀਆਂ। ਬਾਕੀ ਬੀਟਲ ਰੰਗਾਂ 'ਚ ਹੋਰ ਵੀ ਨੇ,
ਕਾਲੀ ਕਾਲੀ।
ਰੰਗਾਂ 'ਚ ਬੀਟਲਾਂ ਹੋਰ ਵੀ ਨੇ। ਕੰਨ ਦਾ ਵੀ ਕਦੇ ਤੁਸੀਂ ਉਹ ਨਾ ਕਰਿਓ ਵੀ ਕੰਨ ਛੋਟਾ ਹੈ ਜਾਂ ਅੱਖ ਕਾਲੀ ਹੈ, ਲਾਲ, ਸਭ ਕੁਝ ਚੱਲਦਾ ਹੈ। ਉਹ ਤਾਂ ਸਾਡਾ ਯੂਨੀਵਰਸਿਟੀ 'ਚ ਬੈਠ ਕੇ ਫੈਸਲਾ ਕਰਿਆ ਹੋਇਆ। ਅੱਖ ਨੂੰ ਕੋਈ ਨਾ ਦੇਖਿਓ, ਇਹਨਾਂ ਦੀ ਚਮੜੀ ਦੇਖੋ। ਆਹ ਲਾਲ ਅੱਖ ਦੀ ਸਾਡੇ ਬਾਬਾ ਮਹਿੰਗਾ ਜੀ ਪਾਕਿਸਤਾਨ ਵਾਲਿਆਂ ਨੂੰ ਦੁਆ ਸਲਾਮ ਕਰਦੇ ਆ, ਜੋ ਕਿ ਉਹਨਾਂ ਨੂੰ ਸਲਾਮ ਅਲੈਕਮ। ਅਸਲਮ ਸਾਹਿਬ ਗੁੱਜਰ ਸਾਹਿਬ ਜੀ, ਜਿਨ੍ਹਾਂ ਨੇ ਵਿਰਸਾ ਸਾਂਭ ਕੇ ਰੱਖਿਆ ਬੱਕਰੀਆਂ ਦਾ ਸਾਡੇ ਪਾਕਿਸਤਾਨ ਦੇ ਵਿੱਚ। ਬੱਕਰੀ ਚੜਾਤੀ ਬੈਠ ਕੇ ਦੇ ਮੁੱਲ ਨੂੰ, ਪੈ ਗਿਆ ਚਾਹ ਪੀਣ ਦਾ ਸਵਾਦ ਕੁੱਲ ਨੂੰ।
ਤੇ ਉਹਨਾਂ ਨੂੰ ਸਵਾਦਲਾਮ ਕਰਦੇ ਹਾਂ ਅਸੀਂ। ਆਹ ਲਾਲ ਅੱਖ ਸਾਡੀ ਬਣਾਈ ਹੋਈ ਨਹੀਂ, ਇਹ ਬਣੀ ਹੋਈ ਪਹਿਲੇ ਦਿਨ ਹੀ ਹੈ। ਪਿਓਰ ਇਹ ਜੀ ਬੀਟਲ, ਜਿਹਨੂੰ ਬੀਟਲ ਕਹਿੰਦੇ ਨੇ। ਕੱਲੇ ਬਾਈ ਇਹਨੂੰ ਮਾੜੀ ਜੀ ਪਰਾਂ ਕਰ, ਇਹ ਸਾਡੀ ਵੀਡੀਓ ਬਾਹਰ ਪਾਕਿਸਤਾਨ ਵੀ ਜਾਣੀ ਹੈ, ਪਰਾਂ ਨੂੰ ਕਰ ਮਾੜੀ ਜੀ। ਆਹ ਦੇਖੋ ਜੀ ਪਸੌੜੀਏ ਫਕੀਰਾਂ ਦੀ ਬੱਕਰੀ, ਕੀ ਨਹੀਂ ਹੈਗਾ। ਅੱਜ ਸਾਡੇ ਪੰਜਾਬ 'ਚ ਸਭ ਕੁਝ ਰੱਖਿਆ ਹੋਇਆ ਹੈ। ਤੁਹਾਨੂੰ ਬਾਹਰਲੇ ਮੁਲਕਾਂ ਵਾਲਿਆਂ ਨੂੰ ਅਸੀਂ ਸਾਰਿਆਂ ਨੂੰ ਦਿਖਾਉਣੀ ਚਾਹੁੰਦੇ ਹਾਂ। ਪਿੱਛੇ ਨੂੰ ਹਟ ਮੁੰਡਿਆ, ਤੋਰ ਕੇ ਲਿਆ ਉੱਥੋਂ ਗੇੜਾ ਦਵਾ ਕੇ। ਪਰੇ ਹੋ ਜਾ ਮੁੰਡਿਆ, ਮਰ ਜਾ ਵੀਡੀਓ 'ਚ। ਆਹ ਦੇਖੋ ਵੀਰੇ, ਬਾਈ ਸੋਨੂ ਦੀ ਬੱਕਰੀ। ਪਿੱਛੇ ਹਟ ਜਾ ਮੁੰਡਿਆ, ਉੱਥੇ ਹੀ ਵਗ ਜਾ, ਉਸੇ ਥਾਂ ਵਗ ਜਾਓ ਜੀ। ਵਧੀਆ ਇੱਕ ਨੰਬਰ ਬੱਕਰੀ, ਓਕੇ ਦੀ ਰਿਪੋਰਟ ਹੈ ਤੇ ਬੱਕਰੀ 'ਚ ਕੋਈ ਵੀ ਨਹੀਂ ਅੱਜ ਖੋਟ ਹੈ ਤੇ ਸੋਨੂ ਨੂੰ ਮੇਰੇ ਵੱਲੋਂ ਵੀ ਸਪੋਰਟ ਹੈ। ਧੰਨਵਾਦ ਹੈ ਜੀ।
ਰਾਜੂ ਨੇ ਅੱਜ ਥਾਪੀ ਮਾਰੀ ਆ ਪਹਿਲੀ ਵਾਰ।
ਉਹ ਮਹਾਰਾਜ ਦੀ ਸਪੋਰਟ ਹੈ ਮੇਰੇ ਤੇ। ਜਾਂ ਆ ਜਾਓ ਬਈ, ਆ ਜਾਓ ਜੀ ਲਾਲੂ ਜੀ, ਆ ਜਾਓ ਰੇ, ਆ ਜਾਓ। ਇਹਨੂੰ ਛੱਡ ਦਿਓ ਉੱਥੇ, ਫਿਰ ਫੜਾਂਗੇ, ਫੋਟੋ ਕਰਾਉਣਾ ਫੋਟੋ।
ਲਓ ਬਈ ਬੱਕਰੀ ਤੁਹਾਨੂੰ ਹੋਰ ਦਿਖਾਉਣੇ ਆ।
ਆਹ ਦੇਖੋ ਜੀ, ਇਹ ਵੀ ਭੈਣ ਹੈ।
ਇਹ ਵੀ ਭੈਣ ਆ।
ਇਹ ਥੋੜੀ ਜਿਹੀ ਅਜੇ ਟਾਈਮ ਘੱਟ ਲਊ, ਉਹ ਤਿਆਰ ਹੈ, ਇਹ ਥੋੜਾ ਜਿਹਾ ਟਾਈਮ ਲਊ।
ਸਾਰੀਆਂ ਲਾਲ ਅੱਖਾਂ ਦੀਆਂ।
ਇਹ ਸਾਰੀਆਂ ਲਾਲ ਅੱਖਾਂ ਦੀਆਂ ਬਰੀਡਾਂ ਨੇ। ਇਹ ਬਰੀਡ ਤੇ ਕੰਮ ਕਰੋ। ਅਗਲਾ ਕਹਿੰਦਾ ਜੀ ਮੈਂ ਬਰੀਡ ਤੇ ਕੰਮ ਕਰਨਾ ਮੰਡੀ ਜਾ ਕੇ, ਰਾਜੂ ਬਾਈ ਵਧੀਆ ਬਲੱਡ ਲਾਈਨ ਦਵਾ ਦੇ। ਜਦ ਸੁਣਦਾ ਮੁੱਲ ਕੰਨਾਂ ਦੇ ਕੀੜੇ ਝੜ ਜਾਂਦੇ ਨੇ। ਕਾਲੇ ਵਰਗੇ ਦਾ ਮੁੱਲ ਸੁਣਦਾ ਜਦ ਹੋਰ ਕੰਨਾਂ ਦੇ ਕੀੜੇ ਝੜਦੇ ਨੇ। ਕੰਨਾਂ ਦੇ ਝੜ ਗਏ ਕੀੜੇ ਤੇ ਡਾਲੇ ਮੰਡੀ ਵਿੱਚ ਪੀੜੇ, ਬਹਿ ਜਾਂਦਾ ਅਗਲਾ ਢਿੱਲਾ ਜਿਹਾ ਹੋ ਕੇ। ਬਾਈ ਜੇ ਕੰਮ ਕਰਨਾ ਬਰੀਡ ਤੇ ਕਰੋ। ਆਈਆਂ ਆਈਆਂ ਦੇ ਮੇਮਨੇ ਲੈ ਲਓ, ਚਾਹੇ ਚਾਰ ਲੈ ਕੇ ਪਾਲ ਲਓ, ਇੱਕ ਛੱਡ ਲਓ ਬੋਕ, ਉੱਥੋਂ ਚਲਾਓ ਬਲੱਡ ਲਾਈਨ। ਜਿਵੇਂ ਸ਼ੇਰ ਪਰੀਏ ਗੰਢੀ ਨੇ, ਸ਼ੇਰ ਪਰੀਆ ਗੰਢੀ, ਜਿਹਨੇ ਆਪਦੀ ਬਣਾਈ ਟੰਡੀ, ਉਹਨੇ ਕਰਾਈ ਅੱਜ ਪੰਜਾਬ ਦੇ ਵਿੱਚ ਝੰਡੀ। ਮੁੱਲ ਨਹੀਂ ਬੱਕਰੀ ਲਈ ਕਦੇ, ਇਹ ਹਕੀਕਤ ਹੈ ਸੱਚੀ। ਕਿਉਂ ਜੀ, ਗੱਲ ਨਹੀਂ ਮੇਰੀ ਕੱਚੀ। ਹੋਰ ਦਿਖਾਓ ਇੱਕ ਬੱਕਰੀ ਬਾਈ। ਇਹ ਦੋਏ ਭੈਣਾਂ ਨੇ ਜੀ, ਫਿਰ ਫੜ ਕੇ ਇਹਨਾਂ ਦੀ ਵੀਡੀਓ ਬਣਾਵਾਂਗੇ ਫੋਟੋ ਦੀ। ਹੈ ਜੀ, ਸਕੀਆਂ ਭੈਣਾਂ ਆਹ ਦੋਏ, ਸੋਨੂੰ ਪਸੌੜੀਏ ਦੀਆਂ ਬੱਕਰੀਆਂ ਹੈ।
ਹਾਂ ਜੀ। ਸਗੀਆਂ ਭੈਣਾਂ ਨੂੰ ਵੀ ਪਤਾ ਲੱਗਦਾ।
ਲਓ ਬਈ ਤੁਹਾਨੂੰ ਇੱਕ ਵਾਈਟ ਰੰਗ ਦੇ
ਕਿਆ ਵੀ
ਤੇ ਰੰਗ
ਵਿੱਚ ਬੱਕਰੀ ਦਿਖਾਉਣੇ ਆ
ਇਹ
ਇਹ ਕਾਲੇ ਕੰਨਾਂ ਦਾ ਜੀ।
ਸੋਨੂ ਗੋਟ ਫਾਰਮ ਵਾਲੇ ਕੋਲੇ।
ਰੰਗ ਚਿੱਟਾ ਜੀ, ਬੀਟਲ ਚ ਨਾ ਨਾ ਨਾ,
ਦੋ ਤਿੰਨ ਰੰਗਾਂ ਚ ਹੁੰਦੀਆਂ ਨੇ ਇਹ?
ਇਹ ਵੀਰੇ ਚਾਹੇ ਰੰਗ ਚਿੱਟਾ ਹੀ ਹੈ, ਇਹ
ਬੀਟਲ ਆ, ਬੀਟਲ ਵੀਰੇ ਲੈ।
ਠੀਕ ਆ, ਆਹ ਬੀਟਲ ਤਾਂ ਹੈਗੀ।
ਪਿਓਰ ਬੀਟਲ ਹੈ, ਚਾਹੇ ਰੰਗ
ਇਹਦੀ ਮਾਂ ਸ਼ੇਰੀ
ਇਹ ਮੈਂ ਉਹ ਰੰਗ ਦੋ ਤਿੰਨ ਹੁੰਦੇ ਨੇ ਇਹਨਾਂ ਦੇ ਬੀਟਲ ਦੇ।
ਚਿੱਟਾ ਹੀ, ਰੰਗ ਤਾਂ ਬੀਟਲ 'ਚ ਸਾਰਾ ਹੀ ਹੈ।
ਠੀਕ ਆ ਜੀ।
ਇਹ ਅਸੀਂ ਦੇਖਦੇ ਹਾਂ ਸਨੱਖ ਤੇ ਮੋਟਾ ਚੰਮ ਨਹੀਂ ਦੇਖਣਾ, ਅਸੀਂ ਚਮੜੀ ਫੜਨੀ ਹੈ ਵੀ ਇਹ ਦੁੱਧ ਵਾਲੀ ਹੈ, ਅਸੀਂ ਕੱਦ ਵੀ ਨਹੀਂ ਫੜਨਾ।
ਹਾਂ, ਆਹੋ ਵੀ ਪਤਲੀ, ਆਹ ਵੀ ਪਤਲੀ ਚਮੜੀ ਦੀ ਆ ਜਾਂ।
ਪਤਲੀ ਚਮੜੀ, ਅਸੀਂ ਮੋਟੇ ਚੰਮਾਂ ਤੋਂ ਕੀ ਕਰਾਉਣਾ।
ਆਹ ਉਹਦੋਂ ਦਾ ਕੀ ਕਰਾਉਣਾ, ਉਹਦਾ ਗੱਲ ਬਿਲਕੁਲ ਜਾਇਜ਼ ਆ।
ਨਾ ਨਾ, ਬਰੀਕ।
ਆ ਮੋਟੇ ਚੰਮ ਵਾਲੀਆਂ ਤਾਂ ਬਥੇਰੀਆਂ ਤੁਰੀਆਂ ਫਿਰਦੀਆਂ।
ਕਹਿੰਦਾ ਪਸ਼ੂਆਂ ਦੇ ਹੱਡ ਵਿਕਦੇ, ਬੰਦਿਆਂ ਕੰਮ ਨਾ ਕਿਸੇ ਤੇਰਾ ਚੰਮ ਆਇਆ, ਸਾਡਾ ਕਿਸੇ ਕੰਮ ਚੰਮ ਨਹੀਂ ਆਉਣਾ। ਪਸ਼ੂਆਂ ਦੇ ਹੱਡ ਵਿਕਦੇ, ਤੇਰਾ ਕੰਮ ਨਹੀਂ ਕਿਸੇ ਉਹ ਚੰਮ ਆਉਣਾ, ਕੰਮ ਸਾਡਾ ਨਹੀਂ ਕਿਸੇ ਕੰਮ ਆਉਂਦਾ ਚੰਮ। ਤੇ ਬਾਈ ਬਹੁਤੀਆਂ ਗੱਲਾਂ ਨਾ ਕਰਦੇ ਹੋਈ ਇੱਕ ਬੱਕਰੀ ਲਾਲ ਲੈ ਕੇ ਆ ਉੱਚੇ ਮੱਥੇ ਵਾਲੀ, ਮੇਰੇ ਨਿਗਾਹ ਆ ਗਈ। ਊਂ ਤਾਂ ਬਾਈ ਸੋਨੂੰ ਵੀ ਸਟਾਰ ਹੈ, ਪਰ ਮੈਂ ਦਿਖਾਉਣੀ ਜ਼ਰੂਰੀ ਹੈ।
ਕਿਉਂ ਮੇਰੀ ਸੋਨੂੰ ਨੇ ਕਦੇ ਮਾੜੀ ਨਹੀਂ ਕਰੀ, ਬਚਾਉਂਦਾ ਰਿਹਾ ਵੀ ਤੇਰੇ ਨਾਲ ਖੜੇ ਆ, ਡਰੀ ਨਾ ਰਾਜੂ।
ਆਪਾਂ ਯਾਰ ਕਦੇ ਕਿਸੇ ਦੀ ਮਾੜੀ ਕਰਦੇ ਨਹੀਂ।
ਕਰਨ ਵਾਲਾ ਕਰ ਵੀ ਗਿਆ, ਵੀਡੀਓ 'ਚ ਵੀ ਕਹਿੰਦਾ ਡਰਦਾ ਨਹੀਂ, ਕਰਨ ਵਾਲਾ ਕਰ ਵੀ ਗਿਆ, ਪਰ ਮੈਂ ਹੁਣ ਕੁਛ ਨਹੀਂ ਕਹਿੰਦਾ, ਬਸ ਅੱਜ ਛੱਡਤਾ, ਉਹ ਟਾਈਮ ਚਲਿਆ ਗਿਆ।
ਕਿਉਂ ਆਪ ਹੀ ਰੱਬ ਮਾਰ ਦਿੰਦਾ।
ਹਾਂ, ਮਾਰੇ ਨਾ ਕਰਤਾਰ ਕੁਰੇ, ਕਿਸੇ ਦੇ ਮਾਰਿਆ ਨਾ ਰਾਜੂ ਮਰਦਾ।
ਲਓ ਬਾਈ, ਬੱਕਰੀਆਂ ਪੂਰੀਆਂ ਟੌਪ ਦੀਆਂ ਦਿਖਾਈਆਂ ਨੇ ਰਾਜੂ ਨੇ ਅੱਜ।
ਬਹੁਤ ਬਹੁਤ ਧੰਨਵਾਦ, ਦੁਆ ਸਲਾਮ ਰਾਜੂ ਦੀ ਇਹਦੀਆਂ ਸੋਨੂੰ ਦੀਆਂ ਬੱਕਰੀਆਂ ਨੂੰ ਵੀ ਅੱਜ ਪੂਰੀ ਓਕੇ ਦੀ ਰਿਪੋਰਟ ਸੋਨੂੰ ਲੈ ਕੇ ਆਇਆ। ਜਿਵੇਂ ਸਿਆਲ ਬੱਕਰੀਆਂ ਕੱਢ ਕੇ ਹਟੀਆਂ ਨੇ, ਇੱਕ ਵੀ ਬੱਕਰੀ ਕੋਈ ਵੀ ਲਿੱਸੀ ਕਹਿਣ ਨੂੰ ਥੋਂ ਨਹੀਂ।
ਸੱਜੇ ਸੂਈਆਂ ਹੋਈਆਂ ਬੱਕਰੀਆਂ ਉਹਦੇ ਆਪਣੇ।
ਮੋਰ ਤੋਂ ਲੈ ਕੇ ਛੇਕੜ ਤੱਕ, ਮੂਹਰੋਂ ਲੈ ਕੇ ਪਿੱਛੇ ਤੱਕ ਤੁਰਦੀ ਟੰਡੀ ਐਨ ਵਧੀਆ ਕਰਾਉਂਦੀ ਹੈ ਝੰਡੀ।
ਦੇਖ ਸਕਦੇ ਹੋ ਬਈ ਬੱਕਰੀਆਂ ਤੁਸੀਂ ਸੋਨੂ ਦੀਆਂ।
ਧੰਨਵਾਦ ਸੋਨੂੰ ਗੋਟ ਫਾਰਮ, ਆਪਣਾ ਰੰਗਲਾ ਪੰਜਾਬ, ਪਿੰਡ ਭਸੌੜ, ਜ਼ਿਲ੍ਹਾ ਸੰਗਰੂਰ, ਤੇ ਇਹਦਾ ਉਹੀ ਚੱਲਦਾ ਹੈ, ਜਿਨ੍ਹਾਂ ਨੇ ਕਿ ਜੰਮੂ ਕਸ਼ਮੀਰ ਮੇਮਨੇ ਭੇਜਤੇ ਤੇ ਆਸਟ੍ਰੇਲੀਆ ਵੀ ਬੱਕਰੀਆਂ ਪਹੁੰਚਾਤੀਆਂ। ਮੇਰੇ ਬਾਈ ਨੇ ਦੋ ਕੁ ਬੱਕਰੇ ਤੇ ਬੱਕਰੀਆਂ ਇਹਨੇ ਆਪਣੇ ਦੁਬਈ ਵੀ ਪਹੁੰਚਾਈਆਂ ਨੇ ਸੇਖਾਂ ਲਵੇ। ਪਤਾ ਮੈਨੂੰ ਸਾਰਾ ਲੱਗ ਜਾਂਦਾ ਹੈ, ਚਾਹੇ ਜਮੀ ਨਾ ਦੱਸੇ ਵੀ ਅੱਜ ਸੋਨੂੰ ਕੀ ਕਰ ਰਿਹਾ ਜਲੰਧਰ ਦੇ ਸਟੇਸ਼ਨ ਤੇ। ਮੈਨੂੰ ਘਰੇ ਬੈਠੇ ਨੂੰ ਵੀਡੀਓ ਜਦੇ ਪਾਉਂਦਾ ਸਾਡੇ ਮੁੰਡੇ ਜੀ ਨੂੰ, ਇਹ ਮੈਨੂੰ ਦੱਸਦਾ।
ਵੀਰੇ ਬਾਹਲੀ ਹਵਾ ਹਵਾ ਮਾਰਨ ਦਾ ਕੋਈ ਫਾਇਦਾ ਨਹੀਂ। ਜਿਹੜਾ ਕੰਮ ਵਧੀਆ ਤਰੀਕੇ ਨਾਲ ਹੋ ਜਾਣਾ ਉਹ ਵਧੀਆ ਹੁੰਦਾ ਕਿ ਨਹੀਂ?
ਜੇ ਆਪਾਂ ਰਾਜੂ ਰੋਜ਼ ਇਹ ਕਹੀ ਜਾਈਏ ਐਂ ਕਰਦੇ ਐਂ ਕਰਦੇ, ਉਹਦਾ ਮਾਲਕ ਨੇ ਆਪੇ
ਜੇ ਆਪਾਂ ਲੋਕਾਂ ਵਾਂਗ
ਇੱਧਰ ਪਿੱਛੇ ਆ ਰਾਂਝਾ, ਰਾਂਝਾ ਪਿੱਛੇ ਆ ਰਾਂਝਾ।
ਅਗਲੇ ਨੇ ਪਾਉਣਾ ਕੀ ਦੇਣਾ।
ਇਹ ਸਾਡਾ ਰਾਂਝਾ ਦਿਲ ਕਰਦਾ ਰੋਜ਼ ਸੋਨੂੰ ਦੇ ਨਾਲ ਸਾਂਝਾ, ਫੇਰਦਾ ਤੜਕੀ ਉੱਠ ਕੇ ਬਾੜੇ ਦੇ ਵਿੱਚ ਮਾਂਜਾ,
ਬਿਲਕੁਲ ਬਿਲਕੁਲ।
ਭਰਦਾ ਦੁੱਧ ਬੱਕਰੀਆਂ ਦਾ ਭਾਂਡਾ। ਆ ਜਾ ਬਾਈ, ਵੀਡੀਓ ਕਰਾ ਦੋ ਕੁ ਬੱਕਰੀਆਂ ਫੜ ਕੇ, ਵੱਡੀਆਂ ਭਾਰੀ।
ਲਓ ਬਾਈ, ਤੁਹਾਨੂੰ ਹੋਰ ਦਿਖਾਉਂਦੇ ਆ ਬੱਕਰੀਆਂ, ਟੌਪ ਕੁਆਲਿਟੀ ਦੀਆਂ ਬੱਕਰੀਆਂ ਨੇ ਬਾਈ ਸੋਨੂ ਬਾਈ ਕੋਲੇ।
ਵੀਡੀਓ ਵੀਡੀਓ ਕਰਦੇ ਨੇ ਸਾਰਾ ਦਿਨ, ਕੋਈ ਇੰਨੀ ਜ਼ਬਾਨ ਤਾਂ ਮਾਰ ਕੇ ਦਿਖਾਓ। ਦੱਸ ਕਾ ਮੈਂ ਭੁੱਕੀ ਖਾਨਾ, ਫੀਮ ਖਾਨਾ, ਮੈਨੂੰ ਨਸ਼ਾ ਤੁਹਾਡੇ ਪਰਿਵਾਰਾਂ ਦਾ ਸਾਰਿਆਂ ਦਾ, ਬਾਈਆਂ ਦਾ।
ਉਧਰ ਕੱਢ ਕੇ ਮੱਕੀ ਉਹ ਮੱਕੀ ਜਿਹੀ ਬੈਠ ਲੱਗੀ
ਹਾਂ, ਆਓ ਉਰੇ ਲਿਆ ਬਾਈ, ਇੱਕ ਬਾਂਡੇ ਲਾਓ, ਬੜੀ ਬੱਕਰੀ ਲੈ ਕੇ ਆ, ਬੜੀ ਇੱਥੇ ਲਾ, ਇੱਥੇ ਫੜੋ ਮੁੰਡੇ, ਐ ਲਾਓ।
ਉਹ ਮੱਖੀ ਜੀ ਲੈ ਕੇ
ਹੈਂ,
ਉਹ ਪੱਟ ਮੱਕੀ ਜਿਹੜੀ ਦਿਖਾਉਂਦੇ ਅਗਲੇ ਕਹਿੰਦੇ ਵੀ ਰੰਗ ਆਉਂਦਾ ਨਹੀਂ।
ਉਹ ਰੰਗ ਆਉਂਦਾ ਹੈ, ਇੱਥੇ ਲਾ ਬਾਂਡੇ, ਖੜਾ ਵੀਡੀਓ ਬਣਾਵਾਂਗੇ ਇਹਦੀ, ਪਿੱਛੇ ਨੂੰ ਹਟ ਬਲੇਤੀ ਪੂਰਾ ਕਰ ਬੱਕਰੀ ਨੂੰ। ਆ ਬੱਕਰੀ ਲਿਆ ਰਾਂਝਾ, ਰਾਂਝਾ ਉੱਥੇ ਲਾ, ਉੱਥੇ ਲਾ, ਪਿੱਛੇ ਬੈਕ ਇਹਦੇ ਪਿੱਛੇ ਬੈਕ ਕਰਾ, ਬੈਕ ਖਾੜਾ ਖੁੱਲਾ ਹੀ ਹੈ।
ਕੋਈ ਨਹੀਂ ਪਿੱਛੇ ਲਾ ਦੇ। ਆ ਲਿਆ ਮੈਂ ਉਰੇ ਆ ਮੈਂ ਨਹੀਂ ਦੇਖੋ ਜੀ।
ਆ ਦੇ।
ਇਹ ਆਪਣੇ ਪੂਰੇ ਬੱਕਰੇ ਪੱਟ ਛੱਡ ਉਹਨੇ ਤਾਂ ਫੜਾ ਇੱਧਰ ਦੀ
ਆਹ ਦੇਖੋ ਜੀ, ਪਿੱਛੋਂ ਕਰਾ ਦੂੰਗਾ ਕੱਲੀ ਦੀ।
ਛੱਡ ਦੇ
ਆਹ ਦੇਖੋ ਸੋਨੂੰ ਭਸੌੜੀਏ ਦੀ ਮੱਖੀ ਚੀਨੀ, ਜਿਹਨੂੰ ਕਿ ਕਹਿੰਦੇ ਨੇ ਬਰੀਡ। ਆਹ ਦੇਖ ਸਕਦੇ ਹੋ ਉੱਚਾ ਮੱਥਾ ਪੂਰਾ ਵਧੀਆ, ਨੱਕ ਨਕੋੜ ਐ ਮੁੜਿਆ ਹੈ। ਸਨੌਰੀ ਕਹਾੜੇ ਚੋਂ, ਸਨੌਰੀ ਕਹਾੜੇ ਕਿਸੇ ਨੇ ਦੇਖੀ ਨਹੀਂ ਹੋਣੀ, ਪਰ ਜਾਦੂ ਵਾਲਾ ਖੇਡਿਆ ਮੇਰੇ ਲਈ ਵੀ ਮਿੰਟ ਚ ਦੇਖਿਆ ਹੋਊ, ਉਹਨੇ ਦੇਖਿਆ, ਐ ਦੇਖਿਆ ਡਾਕਟਰ ਸਨੌਰੀ ਕਹਾੜਾ। ਹਾਂ ਹਾਂ ਓਕੇ, ਉਹਨੇ ਦੇਖਿਆ ਬਾਈ, ਉਹਨੇ ਦੇਖਿਆ ਸਨੌਰੀ ਕਹਾੜਾ। ਹਾਂ, ਮੈਂ ਇੱਕਦਮ ਦੇਖਿਆ, ਖਰੀਦ ਰਿਹਾ ਸੀ ਇਹ, ਉਹਦੇ ਵਰਗਾ ਇਹਦਾ ਨੱਕ ਹੈ ਬਾਈ। ਤੇ ਇਹਨੂੰ ਛੱਡ ਦੇ, ਬਹੁਤ ਵਧੀਆ ਕੁਆਲਿਟੀ ਪਾਕਿਸਤਾਨੀ ਬਰੀਡ ਹੈ ਇਹ। ਸੋਨੂੰ ਲਵੇ, ਭਸੌੜੀਏ ਲਵੇ। ਲੈ ਵੀ ਆਹ ਬੱਕਰੀਆਂ ਦੀ ਫੋਟੋ ਲਹਾ ਦਿਓ ਸਾਡੀ, ਧੰਨਵਾਦ ਕਰੀਏ ਫਿਰ ਇਹਨਾਂ ਦਾ। ਬਾਈ ਗੱਲ ਨਾ ਘੋਟ, ਬੱਕਰੀ ਦੀਪੂਗੀ ਤਾਂ ਚੱਕ।
ਲੈ ਬੂਟੇ, ਫੋਟੋ ਬਣਾ ਦੇ। ਨੰਬਰ ਦਿਓ ਜੀ।
8437728570।
ਹੋਰ ਬੋਲੋ ਕਿਹੜਾ।
8437728570।
ਆਹ ਨੰਬਰ ਆ ਬਾਈ ਬਾਈ ਦਾ, ਕਾਲ ਜ਼ਰੂਰ ਕਰ ਲਿਓ ਬਾਈ ਰਾਤ ਨੂੰ ਇੱਕ ਵਾਰੀ।
ਲੈ ਵੀ ਵਧੀਆ ਇਹਦੀ ਵੀਡੀਓ ਬਣਾ ਕੇ ਸਾਡੀ ਫੋਟੋ ਲਾ ਦੀ ਮੂਹਰੇ ਤੇ ਚੰਗੀਆਂ ਵੀਡੀਓ ਇੱਕ ਦੋ ਦਿਨਾਂ ਚ ਪਾ ਦੀ। ਸਾਹ ਬਣਾ ਬਸ ਕੱਟ ਵੱਢ ਕੇ ਵਧੀਆ ਬਣਾ ਮਾਰ ਲੈ। ਸਾਰੇ ਬਾਈਆਂ ਦੀ ਵਿੱਚ ਵੀਡੀਓ ਬਣਾ ਲਾ, ਮੁੰਡਿਆਂ ਦੀ ਸਾਰਿਆਂ ਦੀ ਫੋਟੋ ਹੋਣੀ ਚਾਹੀਦੀ ਹੈ।
ਧੰਨਵਾਦ।
ਹਾਂ, ਕੋਈ ਕੱਚਾ ਨਾ ਰਹਿ ਜੇ।
ਕੋਈ ਨਾ ਰਹਿ ਜੇ, ਉੱਥੇ ਤੱਕ ਵੀਡੀਓ ਬਣਾ।
ਤੇ ਬਾਈ।
ਬਾਜੀ ਸਾਡੇ ਮਨ ਦੀ ਰੀਝ ਪੂਰੀ ਹੋ ਗਈ। ਮੁੰਡਾ ਕਹਿੰਦਾ ਸੋਨੂੰ ਕੀ ਵੀਡੀਓ ਜ਼ਰੂਰ ਬਣਾ ਕੇ ਜਾਣੀ ਹੈ। ਮੈਂ ਬਸ ਜਾਣੇ ਆ ਹੁਣ।
ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ।
ਧੰਨਵਾਦ ਜੀ ਸਾਡੇ।
ਕੋਈ ਚਾਹ ਬਣਾਉਣਾ ਨੂੰ ਚਾਹ ਬਣੀ ਪਈ ਆ।
ਤੇ ਗੱਡੇ ਤੇ ਰਾਤ ਨੂੰ ਗਏ ਨੇ, ਮੈਂ ਜ਼ੋਰ ਲਾ ਲਿਆ ਨਾ ਕਰਦਾ ਨਹੀਂ।
ਇਹ ਆ ਸਾਡਾ ਜੀ ਸੋਨੂ ਪਸੌੜੀਆ, ਜੋ ਕਿ ਸਾਡੇ ਦਾਦਾ ਜੀ ਕਾਰ ਫਕੀਰ ਪਸੌੜੀਆ, ਜਿਨ੍ਹਾਂ ਦਾ ਕਿ ਸਾਡੇ ਪਸੌੜ ਪਿੰਡ ਦੇ ਵਿੱਚ ਰੰਗਲਾ ਪੰਜਾਬ ਦੇ ਵਿੱਚ ਨਾਂ ਚੱਲਦਾ ਸੀ। ਉਹਨਾਂ ਦੀਆਂ ਦੁਆਵਾਂ ਸਲਾਮਾਂ, ਉਹਨਾਂ ਦੀ ਮਹਾਰਾਜ ਆਤਮਾ ਨੂੰ ਸਫਲ ਸੁਖੀ ਰੱਖੇ। ਅੱਜ ਵੀ ਕਿਤੇ ਉਹ ਸੁਣਦੇ ਹੋਣੇ ਕਬਰਾਂ 'ਚ ਬੈਠੇ ਵੀ ਰਾਜੂ ਬਾਈ ਮੇਰੀਆਂ ਗੱਲਾਂ ਕਰ ਰਿਹਾ ਹੈ। ਧੰਨਵਾਦ।